ਇਹ ਜਿਹੜਾ ਇਜਲਾਸ ਅੱਜ ਸਪੈਸ਼ਲ ਇਜਲਾਸ ਬੁਲਾਇਆ ਪ੍ਰਧਾਨ ਜੀ ਨੇ, ਜਿੰਨੇ ਵੀ ਸਾਡੇ ਮੁੱਦੇ ਨੇ ਸਿੱਖ ਕੌਮ ਦੇ ਉਹ ਸਾਰੇ ਵਿਚਾਰੇ ਜਾਣਗੇ। ਸਿੰਘ ਸਾਹਿਬਾਨ ਦਾ ਜਿਹੜਾ ਲਾਉਣ ਦਾ ਹਟਾਉਣ ਦਾ ਮਸਲਾ ਉਹ ਵੀ ਇਹਦੇ ਵਿੱਚ ਆਉਣਾ। ਵਿਸ਼ੇਸ਼ ਇਜਲਾਸ ਹੈ, ਉਹ ਬੜਾ ਮਹੱਤਵ ਰੱਖਦਾ ਹੈ।
ਪਰ ਅਫਸੋਸ ਇਸ ਗੱਲ ਦਾ ਹੈ ਕਿ ਇੱਕ ਇੰਨੇ ਵੱਡੇ ਦੋਸ਼ੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ ਔਰ ਸਾਡੇ ਬੰਦੀ ਸਿੰਘਾਂ ਨੇ ਆਪਣੀ ਸਜ਼ਾ ਵੀ ਪੂਰੀ ਕਰ ਲਈ ਹੈ, ਪਰ ਉਹਨਾਂ ਨੂੰ ਫੇਰ ਵੀ ਨਾ ਪੈਰੋਲ ਤੇ ਨਾ ਉਹਨਾਂ ਦੀ ਰਿਹਾਈ ਕੀਤੀ ਜਾ ਰਹੀ ਹੈ।
ਵਿਤਕਰਾ ਨਹੀਂ ਹੋਣਾ ਚਾਹੀਦਾ। ਫੇਰ ਬੇਨਤੀ ਕਰਦੇ ਆ ਵੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤੇ ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਗੁੰਮਰਾਹ ਜਿਹੜੇ ਪਰੋਲਾਂ ਦਿੱਤੀਆਂ ਜਾਂਦੀਆਂ ਨਾ ਦਿੱਤੀਆਂ ਜਾਣ, ਕਿਉਂਕਿ ਲੋਕ ਨੇ ਜਿਹੜੇ ਬੜੇ ਮਾੜੇ ਨੇ, ਬਲਾਤਕਾਰੀ ਨੇ, ਕਾਤਲ ਨੇ, ਸਾਰਾ ਕੁਝ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ। ਦੱਸ ਦਈਏ ਕਿ ਅੱਜ ਇਜਲਾਸ ਜੋ 1 ਵਜੇ ਆਰੰਭ ਹੋਣਾ ਹੈ, ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਖਾਸ ਤੌਰ ਦੇ ਉੱਤੇ ਪਹੁੰਚਣਾ ਜਿਹੜੇ ਇੱਥੇ ਸ਼ੁਰੂ ਹੋ ਚੁੱਕੇ ਨੇ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੋਂ। ਤਾਂ ਉੱਥੇ ਅਸੀਂ ਕੁਝ ਮੈਂਬਰ ਸਾਹਿਬਾਨਾਂ ਨਾਲ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਇਜਲਾਸ ਬਾਰੇ ਕੀ ਕਹਿਣਾ। ਨਾਲ ਦੱਸ ਦਈਏ ਕਿ ਜੋ ਰਾਮ ਰਹੀਮ ਨੂੰ ਲੈ ਕੇ 14 ਦਿਨਾਂ ਦੀ ਪਰੋਲ ਜਿਹੜੀ ਆ ਉਹ ਮਿਲ ਚੁੱਕੀ ਹੈ। ਤਾਂ ਉੱਥੇ ਹੀ ਅਸੀਂ ਜਿਹੜੇ ਕੁਝ ਮੈਂਬਰ ਸਾਹਿਬਾਨ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ, ਅੱਜ ਇੱਕ ਤਾਂ ਇਜਲਾਸ ਆ, ਕਈ ਵਿਚਾਰ ਚਰਚਾਵਾਂ ਜਿਹੜੀਆਂ ਹੋਣਗੀਆਂ, ਤਾਂ ਅੱਜ ਉੱਤੋਂ ਦੂਸਰੇ ਬੰਨੇ ਜੇ ਗੱਲ ਕਰੀਏ ਤਾਂ ਰਾਮ ਰਹੀਮ ਨੂੰ ਵੀ 14 ਦਿਨਾਂ ਦੀ ਪਰੋਲ ਜਿਹੜੀ ਆ ਮਿਲ ਚੁੱਕੀ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਜੋ ਬੰਦੀ ਸਿੰਘ ਨੇ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ ਤੇ ਦੂਸਰੇ ਪਾਸੇ ਇੱਕ ਦੋਸ਼ੀ ਨੂੰ ਵਾਰ-ਵਾਰ ਜੋ ਪੈਰੋਲ ਹੈ ਉਹ ਦਿੱਤੀ ਜਾ ਰਹੀ ਹੈ। ਮੈਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ।
ਪਰ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਬੰਦੀ ਸਿੰਘਾਂ ਨੂੰ ਲੈ ਕੇ ਵੱਡੀ ਜਿਹੜੀ ਆ ਆਵਾਜ਼ ਚੱਕੀ ਗਈ ਸੀਗੀ, ਕਿਤੇ ਆਪਾਂ ਮੈਂਬਰਾਂ ਦੀ ਗੱਲ ਕਰ ਲਈਏ, ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਵੱਖ-ਵੱਖ ਜਥੇਬੰਦੀਆਂ ਦੀ ਗੱਲ ਕਰ ਲਈਏ, ਤਾਂ ਹਰ ਕਿਸੇ ਵੱਲੋਂ ਆਵਾਜ਼ ਚੱਕੀ ਗਈ ਕਿ ਉਹਨਾਂ ਦੀ ਰਿਹਾਈ ਜਿਹੜੀ ਆ ਹੋਣੀ ਚਾਹੀਦੀ ਹੈ, ਲੇਕਿਨ ਰਿਹਾਈ ਤਾਂ ਦੂਰ, ਹਾਲੇ ਤੱਕ ਕਿਸੇ ਨੂੰ ਪਰੋਲ ਤੱਕ ਨਹੀਂ ਮਿਲ ਰਹੀ।
ਦੇਖੋ, ਸਰਕਾਰ ਨੇ ਵਾਅਦੇ ਵੀ ਕੀਤੇ ਨੇ ਜੀ ਔਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਐਲਾਨ ਵੀ ਕੀਤਾ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਇੱਕ ਇੰਨੇ ਵੱਡੇ ਦੋਸ਼ੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ ਔਰ ਸਾਡੇ ਬੰਦੀ ਸਿੰਘਾਂ ਨੇ ਆਪਣੀ ਸਜ਼ਾ ਵੀ ਪੂਰੀ ਕਰ ਲਈ ਹੈ, ਪਰ ਉਹਨਾਂ ਨੂੰ ਫੇਰ ਵੀ ਨਾ ਪੈਰੋਲ ਤੇ ਨਾ ਉਹਨਾਂ ਦੀ ਰਿਹਾਈ ਕੀਤੀ ਜਾ ਰਹੀ ਹੈ।
ਇਸ ਤੋਂ ਪਤਾ ਲੱਗਦਾ ਹੈ ਕਿ ਇਸ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਸਿੱਖਾਂ ਲਈ ਹੋਰ ਨੇ ਤੇ ਦੂਸਰਿਆਂ ਲਈ ਹੋਰ ਨੇ। ਸਿੱਖਾਂ ਦੇ ਕੋਈ ਵੀ ਜੋ ਮਸਲੇ ਨੇ, ਇਹ ਸਰਕਾਰ ਨੇ ਵਾਅਦੇ ਕਰਕੇ ਕੋਈ ਵੀ ਜੋ ਮਸਲਾ ਸਾਡਾ ਹੱਲ ਨਹੀਂ ਕੀਤਾ। ਇਸ ਗੱਲ ਦਾ ਪੂਰੀ ਕੌਮ ਨੂੰ ਬਹੁਤ ਅਫਸੋਸ ਹੈ ਕਿ ਅੱਜ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ। ਜਿਸ ਦੇਸ਼ ਨੂੰ ਅਸੀਂ ਕਹਿੰਦੇ ਸੀ ਕਿ ਕਾਂਗਰਸ ਨੇ ਬਹੁਤ ਵੱਡੇ ਧੱਕੇ ਕੀਤੇ ਨੇ ਔਰ ਹੁਣ ਕਾਨੂੰਨ ਦਾ ਰਾਜ ਆਇਆ ਹੈ, ਪਰ ਅਫਸੋਸ ਇਸ ਗੱਲ ਦਾ ਕਿ ਸਾਡੇ ਲਈ ਜਿਸ ਤਰ੍ਹਾਂ ਉਹ ਸੀ, ਉਸੇ ਤਰ੍ਹਾਂ ਹੀ ਇਹੀ ਸਾਬਤ ਹੋ ਰਿਹਾ ਹੈ ਕਿ ਸਾਡੇ ਸਿੰਘਾਂ ਨੂੰ ਨਾ ਕਿਸੇ ਪਾਸੋਂ ਇਨਸਾਫ ਮਿਲ ਰਿਹਾ। ਸਿੱਖ ਕੌਮ ਦੇ ਬੜੇ ਵੱਡੇ ਵੱਡੇ ਮੁੱਦੇ ਨੇ ਜੋ ਵਿੱਚ ਵਿਚਾਲੇ ਰੁਲੇ ਫਿਰਦੇ ਨੇ, ਉਹਨਾਂ ਨੂੰ ਕੋਈ ਹੱਲ ਕਰਨ ਵੱਲ ਸਰਕਾਰ ਦਾ ਕਿਸੇ ਪਾਸੇ ਵੀ ਕੋਈ ਧਿਆਨ ਨਹੀਂ, ਪਰ ਸਾਡੇ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਦੇ ਲਈ ਜ਼ਰੂਰ ਇਹਨਾਂ ਕੋਲ ਸਮਾਂ ਹੈ।
ਜੀ, ਤਾਂ ਉੱਥੇ ਜਿਹੜਾ ਅੱਜ ਬਜਟ ਇਜਲਾਸ ਹੋਣਾ ਹੈ, ਤਾਂ ਉਸ ਦੇ ਵਿੱਚ ਮਾਫੀ ਚਾਹਾਂਗਾ ਕਿਉਂਕਿ ਇਜਲਾਸ ਹੋਣਾ, ਬਜਟ ਇਜਲਾਸ ਤਾਂ ਚਲੋ ਜਨਰਲ ਇਜਲਾਸ ਅੱਜ, ਤਾਂ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਕੀ ਕੀ ਜਿਹੜੀਆਂ ਖਾਸ ਗੱਲਾਂ ਜਿਹੜੀਆਂ ਹੋਰ ਕੀਤੀਆਂ ਜਾਣਗੀਆਂ, ਕਿਉਂਕਿ ਕਾਫੀ ਮੁੱਦੇ ਹੈਗੇ ਨੇ, ਕਾਫੀ ਧਰਮ ਨੂੰ ਲੈ ਕੇ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਸਰਕਾਰ ਨੇ ਵੀ ਜਿਹੜਾ ਬੇਅਦਬੀ ਨੂੰ ਲੈ ਕੇ ਕਾਨੂੰਨ ਪਾਸ ਕੀਤਾ, ਜੋ ਗੱਲ ਆਖੀ ਸੀਗੀ, ਤਾਂ ਉਸ ਦੇ ਵਿੱਚ ਹੁਣ ਕੀ ਕੁਝ ਨਵਾਂ ਜਿਹੜਾ ਅੱਜ ਇਸ ਬਜਟ ਜੋ ਇਜਲਾਸ ਦੇ ਵਿੱਚ ਜਿਹੜਾ ਹੋਏ?
ਸਾਡੇ ਸਾਰੇ ਹੀ ਮਸਲੇ ਨੇ ਸਿੱਖ ਕੌਮ ਦੇ ਜੀ, ਬੰਦੀ ਸਿੰਘਾਂ ਦਾ ਵੀ ਮਸਲਾ ਹੈ ਤੇ ਹੋਰ ਵੀ ਕਿਸਾਨਾਂ ਦੇ ਵੀ ਮਸਲੇ ਨੇ, ਸਾਰਿਆਂ ਤੇ ਵਿਚਾਰ ਕੀਤੀ ਜਾਣੀ ਹੈ। ਕਿਉਂਕਿ ਇਹ ਜਿਹੜਾ ਇਜਲਾਸ ਅੱਜ ਸਪੈਸ਼ਲ ਇਜਲਾਸ ਬੁਲਾਇਆ ਪ੍ਰਧਾਨ ਜੀ ਨੇ, ਜਿੰਨੇ ਵੀ ਸਾਡੇ ਮੁੱਦੇ ਨੇ ਸਿੱਖ ਕੌਮ ਦੇ ਉਹ ਸਾਰੇ ਵਿਚਾਰੇ ਜਾਣਗੇ। ਸਿੰਘ ਸਾਹਿਬਾਨ ਦਾ ਜਿਹੜਾ ਲਾਉਣ ਦਾ ਹਟਾਉਣ ਦਾ ਮਸਲਾ ਹੈ ਉਹ ਵੀ ਇਹਦੇ ਵਿੱਚ ਆਉਣਾ, ਤੇ ਇਸ ਕਰਕੇ ਇਹ ਜਿਹੜੇ ਅੱਜ ਦਾ ਵਿਸ਼ੇਸ਼ ਇਜਲਾਸ ਹੈ ਉਹ ਬੜਾ ਮਹੱਤਵ ਰੱਖਦਾ ਹੈ। ਤੇ ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਵੀ ਰਾਮ ਰਹੀਮ ਨੂੰ ਜਿਹੜੀ ਪਰੋਲ ਦਿੱਤੀ ਹੈ, ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਇੱਕ ਪਾਸੇ ਉਹ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਤੇ ਕਾਤਲ ਵੀ ਹੈ, ਬਲਾਤਕਾਰੀ ਵੀ ਹੈ, ਸਾਰਾ ਕੁਝ ਹੈ, ਇਹਨੂੰ ਹਰ ਮਹੀਨੇ 2 ਮਹੀਨੇ ਬਾਅਦ ਪਰੋਲ ਮਿਲ ਜਾਂਦੀ ਹੈ। ਬਹੁਤ ਹੀ ਨਿੰਦਣਯੋਗ ਆ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਕਿਉਂਕਿ ਸਿੱਖਾਂ ਦੀਆਂ ਬਹੁਤ ਕੁਰਬਾਨੀਆਂ ਨੇ ਆਜ਼ਾਦੀ ਦੇ ਵੇਲੇ ਵੀ, 90% ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ। ਅੱਜ ਵੀ ਜਦ ਕੋਈ ਲੜਾਈ ਝਗੜਾ ਹੁੰਦਾ ਜਾਂ ਪਾਕਿਸਤਾਨ ਨਾਲ ਪਿੱਛੇ ਲੜਾਈ ਲੱਗੀ ਆ, ਸਾਰੇ ਸਿੱਖ ਮੋਹਰੀ ਹੋ ਕੇ ਦੇਸ਼ ਦੀ ਰੱਖਿਆ ਲਈ ਤਤਪਰ ਹੁੰਦੇ ਨੇ। ਇਸ ਕਰਕੇ ਵਿਤਕਰਾ ਨਹੀਂ ਹੋਣਾ ਚਾਹੀਦਾ। ਫੇਰ ਬੇਨਤੀ ਕਰਦੇ ਹਾਂ ਵੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਤੇ ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਗੁੰਮਰਾਹ ਜਿਹੜੇ ਪਰੋਲਾਂ ਦਿੱਤੀਆਂ ਜਾਂਦੀਆਂ ਨਾ ਦਿੱਤੀਆਂ ਜਾਣ, ਕਿਉਂਕਿ ਲੋਕ ਨੇ ਜਿਹੜੇ ਬੜੇ ਮਾੜੇ ਨੇ, ਬਲਾਤਕਾਰੀ ਨੇ, ਕਾਤਲ ਨੇ, ਸਾਰਾ ਕੁਝ ਹੀ ਆ। ਇਸ ਕਰਕੇ ਅੱਜ ਦੇ ਜਿਹੜੇ ਵਿਚਾਰ ਆ, ਇਹ ਵੀ ਇਹ ਗੱਲ ਤੇ ਵੀ ਵਿਚਾਰ ਹਾਊਸ 'ਚ ਹੋਊਗੀ, ਤੇ ਇਸ ਕਰਕੇ ਜਿਹੜੇ ਮਸਲੇ ਨੇ ਸਾਰੇ ਸਿੱਖਾਂ ਦੇ ਵਿਚਾਰੇ ਜਾਣਗੇ। ਵਿਸ਼ੇਸ਼ ਤੌਰ ਤੇ ਇਜਲਾਸ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਜਨਰਲ ਇਜਲਾਸ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੈਂਬਰ ਸਾਹਿਬਾਨ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ 1 ਵਜੇ ਦੇ ਕਰੀਬ ਇਸ ਇਜਲਾਸ ਦੀ ਜਿਹੜੀ ਆਰੰਭਤਾ ਹੋਣੀ ਹੈ, ਤਾਂ ਆਰੰਭਤਾ ਤੋਂ ਬਾਅਦ ਜਿਹੜਾ ਇਸ ਇਜਲਾਸ ਦੇ ਵਿੱਚ ਵੱਖ-ਵੱਖ ਵਿਚਾਰ ਚਰਚਾਵਾਂ ਕੀਤੀਆਂ ਜਾਣਗੀਆਂ, ਕਈ ਮੁੱਦੇ ਵਿਚਾਰੇ ਜਾਣਗੇ। ਵਿਸ਼ੇਸ਼ ਤੌਰ ਦੇ ਉੱਤੇ ਕਿਉਂਕਿ ਜਿਸ ਤਰ੍ਹਾਂ ਨਾਲ ਤੁਸੀਂ ਦੇਖਿਆ ਕਿ ਮੈਂਬਰ ਸਾਹਿਬਾਨ ਨੇ ਦੱਸਿਆ ਕਿ ਜੋ ਜੋ ਖਾਸ ਤੇ ਵਿਸ਼ੇਸ਼ ਮੁੱਦਾ ਇਹ ਵੀ ਵਿਚਾਰਿਆ ਜਾਊਗਾ, ਕਿਉਂਕਿ ਸਿੰਘ ਸਾਹਿਬ ਦੀ ਜੋ ਨਿਯੁਕਤੀ ਨੂੰ ਲੈ ਕੇ ਵੀ ਜਿਹੜੀ ਗੱਲ ਆਖੀ ਗਈ ਹੈ, ਤਾਂ ਉਸ ਦੇ ਨਾਲ ਤੁਹਾਡੇ ਨਾਲ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਜੋ ਰਾਮ ਰਹੀਮ ਦੀ 14 ਦਿਨਾਂ ਦੀ ਪਰੋਲ ਹੈ, ਤਾਂ ਲਗਾਤਾਰ ਉਸ ਨੂੰ ਪਰੋਲ ਮਿਲ ਰਹੀ ਹੈ, ਤਾਂ ਇਸ ਦੇ ਉੱਤੇ ਵੀ ਵਿਚਾਰ ਚਰਚਾ ਹੋਏਗੀ। ਤਾਂ ਵੱਖ-ਵੱਖ ਮਸਲਿਆਂ ਨੂੰ ਲੈ ਕੇ ਅੱਜ ਗੱਲਬਾਤ ਕੀਤੀ ਜਾਏਗੀ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ Darshan TV ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਅੱਜ ਦੇ ਜੋ ਇਜਲਾਸ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।